ਹਾਂਜੀ, ਉਸ ਅਕਾਲ ਪੁਰਖ ਵਾਹਿਗੁਰੂ ਦੀ ਬਣਾਈ ਹੋਈ ਇਸ ਖੂਬਸੂਰਤ ਦੁਨੀਆ ਦੇ ਵਿੱਚ ਸਾਡੇ ਆਲੇ ਦੁਆਲੇ ਹੈਰਾਨ ਕਰਦੀਆਂ ਇਹੋ ਜਿਹੀਆਂ ਬਹੁਤ ਸਾਰੀਆਂ ਕਹਾਣੀਆਂ ਨੇ ਜਾਂ ਲੋਕਾਂ ਦੀ ਜੀਵਨੀਆਂ, ਜਿਹਨੂੰ ਸੁਣ ਕੇ ਅਸੀਂ ਹੈਰਾਨ ਹੋ ਜਾਂਦੇ ਹਾਂ। ਪਰ ਆਪਾਂ ਅਕਸਰ ਹੀ ਗੱਲ ਕਰੀਦੀ ਆ ਕਿ ਉਸ ਅਕਾਲ ਪੁਰਖ ਵਾਹਿਗੁਰੂ ਦੇ ਰੰਗ ਨੇ, ਆਪਾਂ ਨੂੰ ਸਾਰੇ ਰੰਗਾਂ ਦਾ ਭੇਦ ਨਹੀਂ ਹੈਗਾ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਸਾਇੰਸ ਤੋਂ ਵੀ ਉੱਪਰ ਨੇ ਜਾਂ ਸਾਡੀ ਸੋਚ ਸਮਝ ਤੋਂ ਵੀ ਅੱਗੇ ਨੇ। ਅੱਜ ਆਪਾਂ ਗੱਲ ਕਰਦੇ ਹਾਂ ਇੱਕ ਐਸੀ ਔਰਤ ਦੀ ਜਿਹਦਾ ਨਾਮ ਆ ਡੌਰਥੀ, ਜਿਹਨੇ ਉੱਨੀ ਸੌ ਚਾਰ ਦੇ ਵਿੱਚ ਇੰਗਲੈਂਡ ਦੇ ਵਿੱਚ ਜਨਮ ਲਿਆ ਤੇ ਉਸ ਔਰਤ ਦੀ ਕਹਾਣੀ ਨੇ ਦੁਨੀਆ ਨੂੰ ਹੈਰਾਨ ਕਰਤਾ। ਬਹੁਤ ਲੋਕਾਂ ਨੇ ਜ਼ੋਰ ਲਾਇਆ ਕਿ ਉਹਨੂੰ ਗਲਤ ਸਾਬਤ ਕਰ ਸਕੀਏ, ਪਰ ਜੋ ਕੁਛ ਉਹਨੇ ਕੀਤਾ ਉਹਨੇ ਸੱਚਮੁੱਚ ਹੀ ਪੂਰੀ ਦੁਨੀਆ ਨੂੰ ਹੈਰਾਨ ਕਰਤਾ। ਇੱਕ ਐਸੀ ਔਰਤ ਜਿਹਨੇ ਬਹੁਤ ਮਹਾਨ ਖੋਜਾਂ ਕੀਤੀਆਂ, ਪਰ ਉਹ ਖੋਜਾਂ ਦੇ ਪਿੱਛੇ ਉਸ ਔਰਤ ਦਾ ਕੀ ਕਹਿਣਾ ਸੀਗਾ, ਉਹ ਚੀਜ਼ ਸੁਣ ਕੇ ਤੁਸੀਂ ਹੈਰਾਨ ਹੋਵੋਗੇ। ਇਹਨਾਂ ਤਸਵੀਰਾਂ ਦੇ ਵਿੱਚ ਜਿਹੜੀ ਔਰਤ ਤੁਹਾਨੂੰ ਦਿਸਦੀ ਆ, ਇਹਦਾ ਨਾਮ ਹੈਗਾ ਡੌਰਥੀ। ਇਹਨੂੰ ਓਮ ਸੇਤੀ ਕਿਹਾ ਜਾਂਦਾ। ਓਮ ਸੇਤੀ ਇਹਦਾ ਬਾਅਦ ਦਾ ਨਾਮ ਆ, ਜਨਮ ਵੇਲੇ ਇਹਨੂੰ ਡੌਰਥੀ ਕਹਿੰਦੇ ਸੀਗੇ। ਇਹਨੇ ਇੰਗਲੈਂਡ ਦੇ ਇੱਕ ਆਮ ਜਿਹੇ ਘਰ ਦੇ ਵਿੱਚ ਜਨਮ ਲਿਆ। ਜਨਮ ਤੋਂ ਤਿੰਨ ਸਾਲ ਬਾਅਦ ਅਚਾਨਕ ਹੀ ਇਹ ਪੌੜੀਆਂ ਤੋਂ ਡਿੱਗ ਜਾਂਦੀ ਹੈ ਤੇ ਡਿੱਗ ਕੇ ਇਹਦੇ ਸਿਰ 'ਚ ਸੱਟ ਲੱਗਦੀ ਹੈ, ਜਿਹਦੇ ਕਰਕੇ ਇਹਦੀ ਮੌਤ ਹੋ ਜਾਂਦੀ ਆ। ਡਾਕਟਰਾਂ ਨੂੰ ਸੱਦਿਆ ਜਾਂਦਾ ਤੇ ਡਾਕਟਰ ਇਹਨੂੰ ਡੈੱਡ ਡਿਕਲੇਅਰ ਕਰ ਦਿੰਦੇ ਆ। ਮਾਂ ਪਿਓ ਬੜੇ ਸਦਮੇ ਦੇ ਵਿੱਚ ਹੁੰਦੇ ਆ, ਪਰ ਅਚਾਨਕ ਹੀ ਇੱਕ ਘੰਟੇ ਬਾਅਦ ਜਿਹੜੀ ਡੌਰਥੀ ਆ ਉਹ ਦੁਬਾਰਾ ਉੱਠ ਖੜ੍ਹਦੀ ਆ। ਮਾਂ ਪਿਓ ਦੇ ਵਿੱਚ ਬੜੀ ਖੁਸ਼ੀ ਦੀ ਲਹਿਰ ਹੁੰਦੀ ਆ, ਪਰ ਥੋੜ੍ਹੇ ਦਿਨ ਲੰਘਣ ਤੋਂ ਬਾਅਦ ਮਾਂ ਪਿਓ ਬੜੇ ਹੈਰਾਨ ਹੁੰਦੇ ਆ ਕਿ ਡੌਰਥੀ ਦੇ ਸੁਭਾਅ ਦੇ ਵਿੱਚ ਇੱਕ ਬਦਲਾਅ ਆਉਣਾ ਸ਼ੁਰੂ ਹੋ ਜਾਂਦਾ, ਉਹਦੀ ਭਾਸ਼ਾ ਬਦਲ ਜਾਂਦੀ ਆ। ਤੇ ਉਹ ਡਾਕਟਰ ਨਾਲ ਗੱਲ ਕਰਦੇ ਆ, ਡਾਕਟਰ ਕਹਿੰਦੇ ਵੀ ਸ਼ਾਇਦ ਇਹਦੇ ਸਿਰ ਦੇ ਵਿੱਚ ਸੱਟ ਲੱਗੀ, ਉਹਦੇ ਕਰਕੇ ਸਾਰਾ ਕੁਝ ਹੋਇਆ। ਉਹ ਕਹਿੰਦੇ ਵੀ ਤੁਸੀਂ ਐਂ ਕਰੋ, ਇਹਨੂੰ ਕਿਤੇ ਬਾਹਰ ਅੰਦਰ ਘੁਮਾਉਣ ਫਿਰਾਉਣ ਲੈ ਕੇ ਜਾਓ, ਬੱਚੇ ਦਾ ਮਾਈਂਡ ਥੋੜ੍ਹਾ ਜਿਹਾ ਚੇਂਜ ਹੋਊਗਾ, ਸੁਭਾਅ ਉਹਦਾ ਆਪਣੇ ਆਪ ਹੀ ਬਦਲ ਜਾਣਾ। ਹੁਣ ਮਾਂ ਪਿਓ ਹਜੇ ਪਲਾਨ ਕਰਦੇ ਹੀ ਹੁੰਦੇ ਨੇ, ਪਰ ਉਹ ਤੋਂ ਪਹਿਲਾਂ ਇਹ ਚੀਜ਼ ਹੋਣ ਲੱਗ ਜਾਂਦੀ ਹੈ ਵੀ ਡੌਰਥੀ ਨੂੰ ਰਾਤ ਨੂੰ ਸੁਪਨੇ ਦੇ ਵਿੱਚ ਇੱਕ ਘਰ ਦਿਸਣ ਲੱਗ ਜਾਂਦਾ ਤੇ ਇੱਕ ਬਾਗ ਦਿਸਣ ਲੱਗ ਜਾਂਦਾ, ਕਿਉਂਕਿ ਡੌਰਥੀ ਉਸ ਸਮੇਂ ਚਾਰ ਪੰਜ ਸਾਲ ਦੀ ਹੁੰਦੀ ਆ ਤੇ ਉਹ ਸਮਝਾਉਣਾ ਚਾਹੁੰਦੀ ਆ ਆਪਣੇ ਮਾਂ ਪਿਓ ਨੂੰ, ਪਰ ਬੱਚੀ ਹੋਣ ਕਰਕੇ ਉਹ ਪ੍ਰੋਪਰ ਸਮਝਾ ਨਹੀਂ ਸਕਦੀ। ਪਰ ਉਹ ਇੰਨਾ ਹੀ ਦੱਸਦੀ ਆ ਵੀ ਇਹ ਮੇਰਾ ਘਰ ਨਹੀਂ ਹੈਗਾ, ਮੇਰਾ ਘਰ ਕਿਤੇ ਹੋਰ ਆ ਜਿੱਥੇ ਵੱਡੇ ਵੱਡੇ ਥੰਮਲੇ ਨੇ ਤੇ ਇੱਕ ਬਹੁਤ ਸੋਹਣਾ ਬਾਗ ਆ। ਤੇ ਇਹ ਚੀਜ਼ਾਂ ਘਰਦਿਆਂ ਨੂੰ ਬੜਾ ਅਪਸੈਟ ਕਰਦੀਆਂ ਨੇ। ਘਰਦੇ ਸੋਚਦੇ ਆ ਵੀ ਚਲੋ ਆਪਾਂ ਕਿਸੇ ਤਰੀਕੇ ਦੇ ਨਾਲ ਡੌਰਥੀ ਨੂੰ ਲੰਡਨ ਦੇ ਇੱਕ ਮਿਊਜ਼ੀਅਮ ਦੇ ਵਿੱਚ ਲੈ ਕੇ ਚੱਲਦੇ ਹਾਂ, ਘੁਮਾਉਣ ਫਿਰਾਉਣ, ਇਹਦਾ ਗੇੜਾ ਕਢਾਉਂਦੇ ਹਾਂ। ਉਹ ਜਿੱਦਾਂ ਹੀ ਲੰਡਨ ਦੇ ਮਿਊਜ਼ੀਅਮ ਦੇ ਵਿੱਚ ਜਾਂਦੇ ਆ ਤਾਂ ਉੱਥੇ ਉਹ ਕੀ ਦੇਖਦੇ ਨੇ ਕਿ ਉਸ ਜਗ੍ਹਾ ਦੇ ਉੱਤੇ ਮਿਸ਼ਰ ਦੇ ਨਾਲ ਸੰਬੰਧਿਤ, ਮੈਸੋਪੋਟੇਮੀਆ ਜਾਂ ਕਹਿ ਲਓ ਵੀ ਇਜਿਪਟ ਦੇ ਨਾਲ ਸੰਬੰਧਿਤ ਉੱਥੇ ਮੂਰਤੀਆਂ ਪਈਆਂ ਹੁੰਦੀਆਂ ਨੇ। ਕੁਛ ਕੁ ਉੱਥੇ ਜਿਹੜੀਆਂ ਪੁਰਾਣੀਆਂ ਮਮੀਜ਼ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹਨਾਂ ਦੀ ਬਾਡੀਜ਼, ਉਹ ਜਿਹੜੀਆਂ ਸਰੀਰ ਹੁੰਦੇ ਆ ਮ੍ਰਿਤਕ, ਉਹਨਾਂ ਨੂੰ ਪ੍ਰੀਜ਼ਰਵ ਕਰਕੇ ਰੱਖਿਆ ਹੁੰਦਾ ਅਤੇ ਕੁਛ ਕਿਤਾਬਾਂ ਪਈਆਂ ਹੁੰਦੀਆਂ ਨੇ। ਅਤੇ ਜਿੱਦਾਂ ਹੀ ਉਹ ਡੌਰਥੀ, ਉਹ ਜਵਾਕੜੀ ਉਹਨਾਂ ਨੂੰ ਦੇਖਦੀ ਆ ਮੂਰਤੀਆਂ ਨੂੰ, ਅਤੇ ਉਹ ਉੱਦਾਂ ਹੀ ਰੌਲਾ ਪਾਉਣਾ ਸ਼ੁਰੂ ਕਰ ਦਿੰਦੀ ਆ, ਕਹਿੰਦੀ ਇਹ ਤਾਂ ਮੇਰੇ ਲੋਕ ਨੇ, ਮੈਂ ਜਾਣਦੀ ਹਾਂ, ਮੈਂ ਇਹਨਾਂ ਨਾਲ ਰਹਿ ਰਹਿ ਚੁੱਕੀ ਹਾਂ। ਅਤੇ ਘਰ ਦੇ ਵੀ ਬੜਾ ਹੈਰਾਨ ਹੁੰਦੇ ਆ, ਲੋਕ ਵੀ ਜਿਹੜੇ ਉੱਥੇ ਉਸ ਸਮੇਂ ਹੁੰਦੇ ਆ ਉਹ ਵੀ ਬੜਾ ਹੈਰਾਨ ਹੁੰਦੇ ਨੇ। ਅਤੇ ਉਹ ਡੌਰਥੀ ਨੂੰ ਕਿਸੇ ਤਰੀਕੇ ਦੇ ਨਾਲ ਵੜਿਆ ਕੇ ਉਹਨੂੰ ਘਰੇ ਲੈ ਕੇ ਜਾਂਦੇ ਆ ਵੀ ਕੋਈ ਨਾ ਆਪਾਂ ਫੇਰ ਆਵਾਂਗੇ, ਬਾਅਦ 'ਚੋਂ ਆਵਾਂਗੇ। ਤਾਂ ਡੌਰਥੀ ਉਹਨਾਂ ਨੂੰ ਕਹਿੰਦੀ ਆ ਵੀ ਇਹ ਜਿਹੜੀਆਂ ਕਿਤਾਬਾਂ ਨੇ ਮੈਨੂੰ ਇਹ ਚਾਹੀਦੀਆਂ ਇੱਦਾਂ ਦੀਆਂ। ਅਤੇ ਉਹ ਚਲੋ ਘਰ ਦੇ ਡਾਕਟਰ ਨਾਲ ਗੱਲ ਕਰਦੇ ਆ, ਡਾਕਟਰ ਕਹਿੰਦਾ ਵੀ ਤੁਸੀਂ ਕੋਈ ਨਾ ਵੀ ਜਿੱਦਾਂ ਉਹ ਮੰਗਦੀ ਆ ਤੁਹਾਨੂੰ ਵੀ ਉੱਦਾਂ ਦੀਆਂ ਕਿਤਾਬਾਂ ਦੇ ਦਿਓ, ਕਈ ਵਾਰੀ ਸਿਰ 'ਚ ਸੱਟ ਲੱਗਣ ਕਰਕੇ ਇੱਦਾਂ ਹੋ ਜਾਂਦਾ। ਖੈਰ ਉਹ ਇਜਿਪਟ ਨਾਲ ਰਿਲੇਟਡ ਕਿਤਾਬਾਂ ਲਿਆ ਕੇ ਦਿੰਦੇ ਆ। ਡੌਰਥੀ ਉਹਨਾਂ ਕਿਤਾਬਾਂ ਨੂੰ ਪੜ੍ਹਦੀ ਆ, ਪੜ੍ਹਨ ਲੱਗੇ ਫਿਰ ਉਹ ਕਹਿੰਦੀ ਹੈ, ਕਹਿੰਦੀ ਵੀ ਜਿਹੜਾ ਕੁਛ ਉਹ ਲਿਖਿਆ ਹੋਇਆ ਇਜਿਪਟ ਦੇ ਵਿੱਚ ਸਾਈਨ ਲੈਂਗੁਏਜ ਵੀ ਮੈਨੂੰ ਪਤਾ ਹੈਗਾ ਪਰ ਮੈਂ ਤੁਹਾਨੂੰ ਸਮਝਾ ਨਹੀਂ ਸਕਦੀ ਕਿਉਂਕਿ ਛੋਟੀ ਹੁੰਦੀ ਆ। ਇਹਦੇ ਵਿੱਚ ਇੱਕ ਹੋਰ ਘਟਨਾ ਘਟਦੀ ਆ ਕਿ ਉਸ ਸਮੇਂ ਡੌਰਥੀ ਇੱਕ ਦਿਨ ਇੱਕ ਇਜਿਪਟ ਦੀ ਕਿਤਾਬ ਪੜ੍ਹਦੀ ਆ ਜਿਹਦੇ ਵਿੱਚ ਅਚਾਨਕ ਹੀ ਟੈਂਪਲ ਆਫ ਸੇਤੀ ਆ ਜਿਹੜੀ ਉਹਦੀ ਫੋਟੋ ਆ ਜਾਂਦੀ ਆ ਅਤੇ ਉੱਥੇ ਦਾ ਜਿਹੜਾ ਪਹਿਲਾ ਰਾਜਾ ਹੁੰਦਾ ਫਰੌਨ ਸੇਤੀ ਉਹਦੀ ਫੋਟੋ ਆ ਜਾਂਦੀ ਹੈ। ਅਤੇ ਉਹ ਦੇਖ ਕੇ ਕਹਿੰਦੀ ਹੈ, ਕਹਿੰਦੀ ਇਹ ਦੋਨਾਂ ਨੂੰ ਮੈਂ ਜਾਣਦੀ ਹਾਂ ਅਤੇ ਆਹ ਤਾਂ ਮੇਰਾ ਘਰ ਆ ਜਿੱਥੇ ਮੈਂ ਰਹਿੰਦੀ ਹੁੰਦੀ ਸੀ। ਅਤੇ ਉਹ ਦੱਸਦੀ ਆ ਵੀ ਉਹ ਫੋਟੋ ਦੇ ਵਿੱਚ ਦੱਸਦੀ ਆ ਵੀ ਇਸ ਜਗ੍ਹਾ ਦੇ ਉੱਤੇ ਉਹ ਬਾਗ ਹੁੰਦਾ ਸੀ ਜਿਹੜਾ ਮੈਨੂੰ ਰਾਤ ਨੂੰ ਸੁਪਨੇ ਦੇ ਵਿੱਚ ਦਿਸਦਾ ਹੁੰਦਾ ਸੀ, ਜੋ ਕਿ ਬਾਅਦ ਵਿੱਚ ਪ੍ਰੂਫ ਵੀ ਹੋ ਗਿਆ ਸੀ। ਫਿਰ ਡੌਰਥੀ ਦੇ ਬਾਰੇ ਉਸ ਸਮੇਂ ਦੇ ਇੱਕ ਇਤਿਹਾਸਕਾਰ ਨੂੰ ਪਤਾ ਲੱਗਦਾ, ਉਹ ਡੌਰਥੀ ਨੂੰ ਮਿਲ ਕੇ ਕਹਿੰਦਾ ਵਾ ਵੀ ਮੈਂ ਤੈਨੂੰ ਜਿਹੜੀ ਸਾਈਨ ਲੈਂਗੁਏਜ ਆ ਇਹ ਤੈਨੂੰ ਮੈਂ ਸਿਖਾ ਸਕਦਾ। ਅਤੇ ਉਹ ਹੈਰਾਨੀ ਉਦੋਂ ਵੱਧਦੀ ਹੈ ਜਦੋਂ ਉਹ ਡੌਰਥੀ ਨੂੰ ਉਹ ਸਾਈਨ ਲੈਂਗੁਏਜ ਸਿਖਾਉਂਦਾ ਤਾਂ ਡੌਰਥੀ ਥੋੜ੍ਹੇ ਹੀ ਸਮੇਂ ਦੇ ਵਿੱਚ ਬੜੀ ਜਾਣੀ ਛੇਤੀ ਉਹ ਸਾਈਨ ਲੈਂਗੁਏਜ ਸਿੱਖ ਕੇ ਬੋਲਣਾ ਸ਼ੁਰੂ ਕਰ ਦਿੰਦੀ ਹੈ, ਸਮਝਣਾ ਸ਼ੁਰੂ ਕਰ ਦਿੰਦੀ ਹੈ। ਇਹ ਚੀਜ਼ ਉਸ ਇਤਿਹਾਸਕਾਰ ਨੂੰ ਵੀ ਬੜਾ ਹੈਰਾਨ ਪਰੇਸ਼ਾਨ ਕਰਦੀ ਆ। ਖੈਰ ਡੌਰਥੀ ਦੀ ਜ਼ਿੰਦਗੀ ਲੰਘਦੀ ਆ, ਜ਼ਿੰਦਗੀ ਲੰਘਦੀ ਆ ਤਾਂ ਹੁਣ ਡੌਰਥੀ ਆ ਜਿਹੜੀ ਉਹ ਥੋੜ੍ਹੀ ਵੱਡੀ ਹੁੰਦੀ ਆ, ਵਿਆਹ ਦੇ ਕਾਬਲ ਹੁੰਦੀ ਆ। ਤਾਂ ਡੌਰਥੀ ਦਾ ਜਿਹੜਾ ਸੁਪਨਾ ਹੁੰਦਾ ਉਹ ਹੁੰਦਾ ਵਾ ਵੀ ਮੈਂ ਕਿਸੇ ਤਰੀਕੇ ਇਜਿਪਟ ਦੇ ਵਿੱਚ ਜਾ ਕੇ ਰਹਾਂ, ਆਪਣੀ ਜ਼ਿੰਦਗੀ ਮੈਂ ਉੱਥੇ ਸ਼ੁਰੂ ਕਰਾਂ। ਤਾਂ ਉਹ ਇਜਿਪਟ ਦੇ ਇੱਕ ਬੰਦੇ ਦੇ ਨਾਲ ਵਿਆਹ ਕਰਵਾ ਲੈਂਦੀ ਆ। ਵਿਆਹ ਤੋਂ ਬਾਅਦ ਕਹਿੰਦੇ ਡੌਰਥੀ ਜਦੋਂ ਇਜਿਪਟ ਪਹੁੰਚਦੀ ਆ ਤਾਂ ਇਜਿਪਟ ਪਹੁੰਚ ਕੇ ਸਭ ਤੋਂ ਪਹਿਲਾਂ ਉੱਥੇ ਦੀ ਧਰਤੀ ਨੂੰ ਚੁੰਮਦੀ ਆ ਅਤੇ ਉੱਚੀ ਉੱਚੀ ਰੋ ਕੇ ਕਹਿੰਦੀ ਆ ਕਿ ਮੈਂ ਆਪਣੇ ਘਰ ਦੇ ਵਿੱਚ ਅੱਜ ਆ ਗਈ ਹਾਂ, ਮੈਂ ਆਪਣੇ ਘਰੇ ਪਹੁੰਚ ਗਈ ਹਾਂ ਜਿੱਥੇ ਮੈਂ ਆਉਣਾ ਚਾਹੁੰਦੀ ਸੀ ਹਮੇਸ਼ਾ ਹੀ। ਖੈਰ ਉੱਥੇ ਡੌਰਥੀ ਦੀ ਜਿਹੜੀ ਨਵੀਂ ਜ਼ਿੰਦਗੀ ਆ ਉਹ ਸ਼ੁਰੂ ਹੁੰਦੀ ਆ ਅਤੇ ਉਹਦੇ ਨਾਲ ਨਾਲ ਡੌਰਥੀ ਦੇ ਜ਼ਿੰਦਗੀ ਦੇ ਵਿੱਚ ਹੋਰ ਵੀ ਬੜੇ ਵੱਡੇ ਬਦਲਾਅ ਆਉਂਦੇ ਨੇ। ਡੌਰਥੀ ਦੇ ਘਰੇ ਇੱਕ ਪੁੱਤਰ ਜਨਮ ਲੈਂਦਾ ਜਿਹਦਾ ਨਾਮ ਉਹ ਸੇਤੀ ਰੱਖਦੀ ਆ ਉਸੇ ਰਾਜੇ ਦੇ ਨਾਮ ਦੇ ਉੱਤੇ। ਪਰ ਇਹਦੇ ਨਾਲ ਨਾਲ ਹੁਣ ਡੌਰਥੀ ਨੂੰ ਰਾਤ ਵੇਲੇ ਇੱਕ ਕੋਈ ਇੱਦਾਂ ਦੀ ਤਾਕਤ, ਇੱਦਾਂ ਦੀ ਕੋਈ ਸ਼ਕਤੀ ਆ ਜਿਹੜੀ ਉਠਾਉਂਦੀ ਆ ਅਤੇ ਰਾਤ ਵੇਲੇ ਡੌਰਥੀ ਉੱਠਦੀ ਆ ਅਤੇ ਉੱਠ ਕੇ ਲਿਖਣਾ ਸ਼ੁਰੂ ਕਰ ਦਿੰਦੀ ਆ। ਅਤੇ ਇਹ ਲਿਖਣ ਵਾਲਾ ਜਿਹੜਾ ਸਿਲਸਿਲਾ ਇੱਕ ਸਾਲ ਚੱਲਦਾ ਰਹਿੰਦਾ। ਤਾਂ ਡੌਰਥੀ ਦੱਸਦੀ ਆ ਵੀ ਰਾਤ ਨੂੰ ਕੋਈ ਪਾਵਰਫੁੱਲ ਚੀਜ਼ ਆਉਂਦੀ ਆ ਜਿਹੜੀ ਮੈਨੂੰ ਆ ਕੇ ਲਿਖਣ ਦੇ ਵਾਸਤੇ ਮਜਬੂਰ ਕਰਦੀ ਆ। ਤੇ ਇਹ ਜਿਹੜੀ ਚੀਜ਼ ਹੁੰਦੀ ਆ, ਇਹ ਉਹਦੇ ਘਰ ਵਾਲੇ ਨੂੰ ਵੀ ਪਤਾ ਹੁੰਦਾ, ਕਿਉਂਕਿ ਜਦੋਂ ਡੌਰਥੀ ਰਾਤ ਨੂੰ ਉੱਠ ਕੇ ਲਿਖਣਾ ਸ਼ੁਰੂ ਕਰਦੀ ਹੈ ਤਾਂ ਉਹਦਾ ਘਰ ਵਾਲਾ ਉਸ ਸਮੇਂ ਉਹਨੂੰ ਦੇਖਦਾ ਹੁੰਦਾ, ਪਰ ਉਹ ਕੁਛ ਕਰ ਨਹੀਂ ਪਾਉਂਦਾ। ਪਤਾ ਨਹੀਂ ਉਹ ਕਹਿੰਦਾ ਵੀ ਉਹ ਜਿਹੜੀ ਤਾਕਤ ਆ ਉਹ ਮੈਨੂੰ ਉੱਠਣ ਨਹੀਂ ਦਿੰਦੀ, ਮੈਨੂੰ ਕੀ ਹੋ ਜਾਂਦਾ ਵੀ, ਪਰ ਮੈਂ ਉੱਠ ਨਹੀਂ ਪਾਉਂਦਾ ਉਸ ਸਮੇਂ, ਮੈਂ ਡੌਰਥੀ ਦੀ ਕੋਈ ਮਦਦ ਨਹੀਂ ਕਰ ਪਾਉਂਦਾ। ਕਿਉਂਕਿ ਇਹ ਚੀਜ਼ ਇੱਕ ਸਾਲ ਚੱਲਦੀ ਆ ਤਾਂ ਉਹਦਾ ਘਰ ਵਾਲਾ ਨਾ ਕਿਤੇ ਨਾ ਕਿਤੇ ਉਸ ਚੀਜ਼ ਤੋਂ ਥੱਕ ਜਾਂਦਾ, ਟੁੱਟ ਜਾਂਦਾ ਤੇ ਉਹ ਡੌਰਥੀ ਨੂੰ ਤਲਾਕ ਦੇ ਦਿੰਦਾ। ਹੁਣ ਡੌਰਥੀ ਨੂੰ ਜਦੋਂ ਤਲਾਕ ਹੁੰਦਾ ਤਾਂ ਡੌਰਥੀ ਆਪਣੇ ਘਰ ਵਾਲੇ ਤੋਂ ਅਲੱਗ ਹੋ ਕੇ ਆਪਣੇ ਬੱਚੇ ਨੂੰ, ਆਪਣੇ ਮੁੰਡੇ ਨੂੰ ਨਾਲ ਲੈ ਕੇ ਤੇ ਉਹ ਪਿਰਾਮਿਡ ਹੁੰਦੇ ਨੇ ਜਿਹੜੇ, ਉਹਨਾਂ ਦੇ ਬਿਲਕੁਲ ਕੋਲੇ ਜਿਹੜਾ ਸ਼ਹਿਰ ਆ ਉਹਦੇ ਵਿੱਚ ਕਿਰਾਏ ਤੇ ਆ ਕੇ ਰਹਿਣਾ ਸ਼ੁਰੂ ਕਰ ਦਿੰਦੀ ਆ। ਹੁਣ ਡੌਰਥੀ ਆਪਣੀ ਤੇ ਆਪਣੇ ਬੱਚੇ ਦੀ ਪਰਵਰਿਸ਼ ਦੇ ਵਾਸਤੇ ਇੱਕ ਕੰਮ ਲੱਭਦੀ ਆ। ਉਹ ਕੰਮ ਉਹੀ ਲੱਭਦੀ ਆ ਜਿਹੜਾ ਹਮੇਸ਼ਾ ਉਹ ਚਾਹੁੰਦੀ ਆ। ਤਾਂ ਉਹ ਕੀ ਕਰਦੀ ਆ, ਉਹ ਉਸ ਸਮੇਂ ਜਿਹੜੀਆਂ ਉੱਥੇ ਖੋਜੀ ਟੀਮਾਂ ਹੁੰਦੀਆਂ ਨੇ ਉਹਨਾਂ ਦੇ ਨਾਲ ਕੰਮ ਕਰਨਾ ਸ਼ੁਰੂ ਕਰ ਦਿੰਦੀ ਆ। ਪਹਿਲਾਂ ਪਹਿਲਾਂ ਤਾਂ ਡੌਰਥੀ ਆ ਜਿਹੜੀ ਉਹ ਬਾਹਰ ਹੀ ਖੋਜੀ ਟੀਮਾਂ ਦੇ ਨਾਲ ਕੰਮ ਕਰਦੀ ਆ, ਪਰ ਫਿਰ ਹੌਲੀ ਹੌਲੀ ਕਰਕੇ ਜਿਹੜੀ ਡੌਰਥੀ ਆ ਉਹਨੂੰ ਮੌਕਾ ਮਿਲਦਾ, ਉਹਦੀ ਪੋਜੀਸ਼ਨ ਵੱਧਦੀ ਆ, ਉਹਦੀ ਪੋਜੀਸ਼ਨ ਹਾਈ ਹੁੰਦੀ ਆ। ਤੇ ਫਿਰ ਇੱਕ ਦਿਨ ਉਹਦੇ ਸੁਪਨੇ ਦੇ ਮੁਤਾਬਕ ਡੌਰਥੀ ਨੂੰ ਟੈਂਪਲ ਆਫ ਸੇਤੀ ਦੇ ਅੰਦਰ ਇੱਕ ਕਮਰਾ ਮਿਲਦਾ, ਉਹਦਾ ਆਫਿਸ ਉੱਥੇ ਬਣਦਾ ਤੇ ਉੱਥੇ ਉਹ ਮੇਨ ਇੱਕ ਖੋਜੀ ਟੀਮ ਦੀ ਹੈੱਡ ਦੇ ਤੌਰ ਦੇ ਉੱਤੇ ਕੰਮ ਸ਼ੁਰੂ ਕਰਦੀ ਆ। ਉਹ ਇੱਕ ਸਾਲ ਜਿਹੜੀ ਉਹ ਐਂਟੀਟੀ ਰਾਤ ਨੂੰ ਉਹਦੇ ਕੋਲੇ ਆਉਂਦੀ ਆ ਤਾਂ ਉਹ ਕੀ ਲਿਖਦੀ ਆ ਉਹ ਡਾਇਰੀ ਦੇ ਵਿੱਚ? ਉਹ ਆਪਣੀ ਪਿਛਲੀ ਜ਼ਿੰਦਗੀ ਦਾ ਰਾਜ ਲਿਖਦੀ ਆ। ਉਹ ਦੱਸਦੀ ਆ ਕਿ ਪਿਛਲੀ ਜ਼ਿੰਦਗੀ ਦੇ ਵਿੱਚ ਜਦੋਂ ਉਹ ਛੋਟੀ ਹੁੰਦੀ ਸੀ, ਉਹਦੇ ਮਾਂ ਪਿਓ ਸੀ ਜਿਹੜੇ, ਉਹਦਾ ਪਿਓ ਇੱਕ ਆਰਮੀ ਦੇ ਵਿੱਚ ਸੀਗਾ ਤੇ ਉਹਦੀ ਮਾਂ ਸੀ ਉਹ ਫਲਾਂ ਦੀ ਦੁਕਾਨ ਲਾਉਂਦੀ ਹੁੰਦੀ ਸੀ। ਪਰ ਉਹਦੀ ਮਾਂ ਉਹਨੂੰ ਛੋਟੀ ਨੂੰ ਛੱਡ ਕੇ ਮਰ ਜਾਂਦੀ ਆ ਤੇ ਉਹਦਾ ਪਿਓ ਆਰਮੀ 'ਚ ਹੋਣ ਕਰਕੇ ਉਹਨੂੰ ਸਾਂਭ ਨਹੀਂ ਸਕਦਾ। ਇਸ ਕਰਕੇ ਉਹ ਉੱਥੇ ਦੇ ਇੱਕ ਮੰਦਿਰ ਦੇ ਵਿੱਚ, ਜਿਵੇਂ ਟੈਂਪਲ ਦੇ ਵਿੱਚ ਉਹਨੂੰ ਛੱਡ ਦਿੰਦਾ ਤੇ ਉੱਥੇ ਹੀ ਉਹਦੀ ਸਾਰੀ ਪਰਵਰਿਸ਼ ਹੁੰਦੀ ਆ। ਜਦੋਂ ਉੱਥੇ ਵੱਡੀ ਹੁੰਦੀ ਆ ਤਾਂ ਉਸ ਸਮੇਂ ਕੋਈ ਇੱਦਾਂ ਦਾ ਰੂਲ ਹੁੰਦਾ ਵੀ ਜਿਹੜੇ ਟੈਂਪਲ ਦੇ ਲੋਕ ਨੇ ਉਹ ਬਾਹਰ ਕਿਸੇ ਦੇ ਨਾਲ ਰਿਲੇਸ਼ਨ ਨਹੀਂ ਬਣਾ ਸਕਦੇ। ਪਰ ਇਹਦਾ ਉਸ ਸਮੇਂ ਦਾ ਜਿਹੜਾ ਰਾਜਕੁਮਾਰ ਹੁੰਦਾ ਫਰੋਨ ਸੇਤੀ, ਉਹਦੇ ਨਾਲ ਇੱਕ ਰਿਲੇਸ਼ਨ ਬਣਦਾ, ਜਿਹਦੇ ਬਾਰੇ ਟੈਂਪਲ ਦੇ ਜਿਹੜੇ ਉੱਚ ਅਧਿਕਾਰੀ ਹੁੰਦੇ ਆ ਉਹਨਾਂ ਨੂੰ ਪਤਾ ਲੱਗਦਾ। ਜਦੋਂ ਉਹ ਇਹਦੇ ਤੇ ਪ੍ਰੈਸ਼ਰ ਪਾਉਂਦੇ ਆ ਵੀ ਤੂੰ ਉਸ ਬੰਦੇ ਦਾ ਨਾਂ ਦੱਸ, ਕਿਉਂਕਿ ਇਹ ਸਾਰੀ ਚੀਜ਼ ਗੁਪਤ ਹੁੰਦੀ ਆ, ਤਾਂ ਇਹ ਆਤਮ ਹੱਤਿਆ ਕਰ ਲੈਂਦੀ ਆ, ਕਿਉਂਕਿ ਉਸ ਰਾਜੇ ਦਾ ਨਾਮ ਨਹੀਂ ਦੱਸਣਾ ਚਾਹੁੰਦੀ। ਉਹ ਜਿਹੜੀ ਸੁਪਨੇ ਦੇ ਵਿੱਚ ਇਹਨੂੰ ਰਾਤ ਨੂੰ ਆ ਕੇ ਕੋਈ ਤਾਕਤ ਉਠਾਉਂਦੀ ਆ ਤੇ ਲਿਖਦੀ ਆ, ਜਿਹੜੀ ਉਹ ਸੱਤਰ ਪੇਜ ਦੀ ਡਾਇਰੀ ਲਿਖੀ ਆ, ਉਹਦੇ ਵਿੱਚ ਇਹ ਆਪਣੇ ਪਿਛਲੇ ਜਨਮ ਦਾ ਰਾਜ ਖੋਲ੍ਹਦੀ ਆ। ਪਰ ਇਹ ਤੋਂ ਬਾਅਦ ਜਿਹੜੀ ਇਹਦੀ ਅਗਲੀ ਜ਼ਿੰਦਗੀ ਦੇ ਵਿੱਚ ਇਹਨੇ ਖੋਜਾਂ ਕੀਤੀਆਂ, ਉਹ ਵੀ ਬੜੀਆਂ ਹੈਰਾਨ ਕਰਦੀਆਂ ਨੇ, ਕਿਉਂਕਿ ਸਭ ਤੋਂ ਪਹਿਲਾਂ ਤਾਂ ਜਦੋਂ ਇਹ ਟੈਂਪਲ ਆਫ ਸੇਤੀ ਦੇ ਅੰਦਰ ਰਹਿੰਦੀ ਆ, ਉੱਥੇ ਤਿੰਨ ਹਜ਼ਾਰ ਸਾਲ ਪਹਿਲਾਂ ਇਹਦੀ ਜ਼ਿੰਦਗੀ ਦੇ ਮੁਤਾਬਕ ਜਿਹੜਾ ਟੈਂਪਲ ਆਫ ਸੇਤੀ ਦੇ ਸਾਹਮਣੇ ਬਾਗ ਸੀ, ਜਿਹੜਾ ਇਹਨੂੰ ਸੁਪਨੇ 'ਚ ਦਿਸਦਾ ਸੀ, ਉਹਦੇ ਬਾਰੇ ਇਹ ਪੂਰਾ ਪਿੰਨ ਪੁਆਇੰਟ ਕਰਕੇ ਦੱਸਦੀ ਵੀ ਇਸ ਜਗ੍ਹਾ ਤੋਂ ਪੱਟੋ, ਇੱਥੇ ਵੱਡੇ ਛੇ ਦਰਖਤ ਸੀਗੇ। ਜਦੋਂ ਉੱਥੇ ਖੁਦਾਈ ਕੀਤੀ ਜਾਂਦੀ ਆ, ਪੱਟਿਆ ਜਾਂਦਾ ਉਸ ਜਗ੍ਹਾ ਨੂੰ, ਤਾਂ ਪਤਾ ਲੱਗਦਾ ਵੀ ਕਿਸੇ ਸਮੇਂ ਲੰਬੇ ਸਮੇਂ ਪਹਿਲਾਂ ਇੱਥੇ ਵਾਕਈ ਹੀ ਵੱਡੇ ਛੇ ਦਰਖਤ ਸੀਗੇ ਤੇ ਕਿਸੇ ਸਮੇਂ ਇੱਥੇ ਕੋਈ ਬਾਗ ਹੁੰਦਾ ਸੀ। ਉਹ ਤੋਂ ਬਾਅਦ ਜਿਹੜੀ ਸਭ ਤੋਂ ਹੈਰਾਨ ਕਰਦੀ ਚੀਜ਼ ਇਹ ਲੱਭਦੀ ਆ, ਉਹ ਲੱਭਦੀ ਆ ਟੈਂਪਲ ਆਫ ਸੇਤੀ ਦੇ ਨਾਰਥ ਵਾਲੇ ਪਾਸੇ ਇੱਕ ਡੂੰਘਾਈ ਦੇ ਵਿੱਚ ਇਹ ਮਿੱਟੀ ਪਟਾਉਂਦੀ ਆ ਤੇ ਉੱਥੋਂ ਇੱਕ ਗੁਫਾ ਦਾ ਰਾਸਤਾ ਨਿਕਲਦਾ ਤੇ ਜਿਹੜਾ ਉਹਦੇ ਅੰਦਰ ਜਾ ਕੇ ਅੰਦਰੋਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਮਿਲਦੀਆਂ ਨੇ, ਜਿਹਦੇ ਬਾਰੇ ਅੱਜ ਵੀ ਖੋਜੀ ਟੀਮਾਂ ਇਹ ਗੱਲ ਕਹਿੰਦੀਆਂ ਵੀ ਜੇ ਡੌਰਥੀ ਉਹ ਜਗ੍ਹਾ ਨਾ ਦੱਸਦੀ ਤਾਂ ਉਹ ਚੀਜ਼ ਕਦੇ ਵੀ ਨਹੀਂ ਲੱਭ ਸਕਦੀ ਸੀ। ਉਹ ਤੋਂ ਬਾਅਦ ਜਿਹੜੀ ਸਭ ਤੋਂ ਹੈਰਾਨ ਕਰਨ ਵਾਲੀ ਖੋਜ ਆ, ਜਿਹੜੀ ਇਤਿਹਾਸ ਦੀ ਸਭ ਤੋਂ ਵੱਡੀ ਖੋਜ ਆ, ਜਿਹੜੀ ਤੂਤਨਖਾਮਨ ਜਿਹੜਾ ਉਹ ਰਾਜਾ ਸੀ ਉਹਦੀ ਜਿਹੜੀ ਕਬਰ ਲੱਭੀ ਆ, ਉਹ ਟੈਂਪਲ ਆਫ ਸੇਤੀ ਤੋਂ ਬਹੁਤ ਅੱਗੇ ਜਾ ਕੇ ਕੱਚੇ ਪਹਾੜਾਂ ਦੇ ਵਿੱਚ ਇੱਕ ਜਗ੍ਹਾ ਵਾ ਜਿਹਨੂੰ ਵੈਲੀ, ਕਿੰਗ ਵੈਲੀ ਕਹਿ ਦਿੰਦੇ ਨੇ, ਉਹਦੇ ਅੰਦਰ ਉਹ ਜਗ੍ਹਾ ਲੱਭੀ ਆ। ਤੇ ਉਹ ਵੀ ਡੌਰਥੀ ਨੇ ਹੀ ਉਹਨਾਂ ਨੂੰ ਦੱਸਿਆ ਸੀ ਵੀ ਇਸ ਜਗ੍ਹਾ ਦੇ ਉੱਤੇ ਖੁਦਾਈ ਕਰਾਂਗੇ ਤਾਂ ਇੱਥੋਂ ਆਪਾਂ ਨੂੰ ਤੂਤਨਖਾਮਨ ਆ ਜਿਹੜਾ ਜਾਂ ਇੱਥੋਂ ਕੋਈ ਵੱਡੇ ਰਾਜੇ ਦੀ ਕਬਰ ਮਿਲੂਗੀ। ਤੇ ਉਹ ਜਦੋਂ ਉਸ ਜਗ੍ਹਾ ਨੂੰ ਪੱਟਿਆ ਗਿਆ ਤਾਂ ਵਾਕਈ ਹੀ ਇਤਿਹਾਸ ਦੀ ਸਭ ਤੋਂ ਜਿਹੜੀ ਵੱਡੀ ਖੋਜ ਸੀ ਉਹ ਵੀ ਇਹਦੇ ਦੱਸਣ ਦੇ ਮੁਤਾਬਕ ਉੱਥੋਂ ਪੱਟਣ ਤੋਂ ਤੂਤਨਖਾਮਨ ਜਿਹੜਾ ਰਾਜਾ ਸੀ ਉਹਦੀ ਕਬਰ ਲੱਭੀ ਸੀ। ਇਹਦੇ ਮੁਤਾਬਕ ਹੋਇਆ ਕੀ ਸੀ, ਜਦੋਂ ਤਿੰਨ ਸਾਲ ਦੀ ਇਹ ਸੀਗੀ ਡੌਰਥੀ, ਜਦੋਂ ਇਹਦਾ ਐਕਸੀਡੈਂਟ ਹੁੰਦਾ ਵੀ ਉਹ ਮਰਦੀ ਆ, ਤਾਂ ਡੌਰਥੀ ਅਸਲ ਦੇ ਵਿੱਚ ਮਰ ਜਾਂਦੀ ਆ, ਪਰ ਉਹ ਤੋਂ ਬਾਅਦ ਇਹਦੇ ਅੰਦਰ ਜਿਹੜੀ ਇਹ ਦੂਸਰੀ ਡੌਰਥੀ ਆ ਜਿਹੜੀ ਤਿੰਨ ਹਜ਼ਾਰ ਸਾਲ ਪਹਿਲਾਂ ਇਜਿਪਟ ਦੇ ਵਿੱਚ ਰਹਿ ਚੁੱਕੀ ਆ, ਉਹਦੀ ਰੂਹ ਉਹਦੇ ਅੰਦਰ ਪ੍ਰਵੇਸ਼ ਕਰਦੀ ਆ ਤੇ ਫਿਰ ਉਹ ਡੌਰਥੀ ਦੇ ਤੌਰ ਦੇ ਉੱਤੇ ਦੁਬਾਰਾ ਜ਼ਿੰਦਗੀ ਜਿਉਣੀ ਸ਼ੁਰੂ ਕਰਦੀ ਆ। ਤਾਂ ਕਰਕੇ ਇਹ ਕਹਿੰਦੀ ਆ ਵੀ ਇਹਨੂੰ ਇੰਨੀਆਂ ਚੀਜ਼ਾਂ ਦਾ ਪਤਾ ਸੀਗਾ ਕਿਉਂਕਿ ਇਹ ਪਹਿਲਾਂ ਉਹ ਜ਼ਿੰਦਗੀ ਜਿਉਂ ਚੁੱਕੀ ਸੀ, ਇਹ ਉਸ ਜਗ੍ਹਾ ਦੇ ਉੱਤੇ ਰਹਿ ਚੁੱਕੀ ਸੀ। ਬਹੁਤ ਲੋਕਾਂ ਨੇ ਇਹਨੂੰ ਗਲਤ ਸਾਬਤ ਕਰਨ ਦੀ ਪੂਰੀ ਟਰਾਈ ਕੀਤੀ, ਪਰ ਜੋ ਇਹਨੇ ਖੋਜਿਆ ਉਹ ਇਤਿਹਾਸ ਦੀਆਂ ਛੋਟੀਆਂ ਖੋਜਾਂ ਨਹੀਂ ਸੀ, ਉਹ ਬਹੁਤ ਵੱਡੀਆਂ ਖੋਜਾਂ ਸੀਗੀਆਂ। ਖੈਰ, ਉੱਨੀ ਸੌ ਇਕਿਆਸੀ ਦੇ ਵਿੱਚ ਡੌਰਥੀ ਆ ਜਿਹੜੀ ਉਹ ਇਸ ਦੁਨੀਆ ਨੂੰ ਹਮੇਸ਼ਾ ਦੇ ਲਈ ਅਲਵਿਦਾ ਕਹਿ ਜਾਂਦੀ ਹੈ। ਇਹਨੂੰ ਓਮ ਸੇਤੀ ਦੇ ਨਾਂ ਨਾਲ ਜਾਣਦੇ ਸੀ ਉੱਥੇ ਦੇ ਲੋਕ, ਇਜਿਪਟ ਦੇ ਲੋਕ। ਇਹਦੀ ਜ਼ਿੰਦਗੀ ਪੂਰੀ ਦੀ ਪੂਰੀ ਇੱਕ ਰਹੱਸ ਨਾਲ ਭਰੀ ਹੋਈ ਸੀ। ਖੈਰ, ਆਪਾਂ ਅਕਸਰ ਹੀ ਕਹੀਦਾ ਕਿ ਉਸ ਅਕਾਲ ਪੁਰਖ ਵਾਹਿਗੁਰੂ ਦੇ ਰੰਗ ਨੇ, ਉਹਦਾ ਕੋਈ ਭੇਦ ਨਹੀਂ ਆਪਾਂ ਪਾ ਸਕਦੇ, ਹੈ ਨਾ। ਸੋ ਅਕਸਰ ਹੀ ਉਹਦਾ ਨਾਂ ਲਿਆ ਕਰੋ, ਉਹਨੂੰ ਯਾਦ ਰੱਖਿਆ ਕਰੋ, ਉਹਦੇ ਅੱਗੇ ਅਰਦਾਸ ਕਰਿਆ ਕਰੋ, ਕਿਉਂਕਿ ਉਹ ਸੁਣਦਾ। ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ ਦੇ ਵਿੱਚੋਂ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ, ਚਮਤਕਾਰ ਹੁੰਦੇ ਨੇ, ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।